ਸਾਰਾ ਮੇਲਾ ਬੀਤ ਗਿਆ।
ਇਹ ਜੋ ਗੱਡੀ ਖੜੀ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਬਦਨਾਮ ਪਿੰਡ ਹੈ ਇੱਕ ਦਾਊਵਾਲ। ਇਹ ਗੱਡੀ ਜੰਮੂ ਜਾਣੀ ਹੈ ਕਸ਼ਮੀਰ, ਤੇ ਉਸ ਰੂਟ ਦੇ ਉੱਤੇ ਸ਼੍ਰੀ ਅਮਰਨਾਥ ਯਾਤਰਾ ਚੱਲਣ ਕਰਕੇ ਉਹ ਰੂਟ ਬੰਦ ਹੈ। ਤਸਕਰੀ ਦਾ ਜਿਹੜਾ ਕੰਮ ਹੈ ਉਸ ਰੂਟ ਦੇ ਉੱਤੇ ਨਹੀਂ ਕਰਿਆ ਕਰ ਰਹੇ, ਡਰਦੇ ਨੇ।
ਗਊ ਰੱਖਿਆ ਦਲ ਦੇ ਮੈਂਬਰਾਂ ਵੱਲੋਂ ਅੱਜ ਦੇਰ ਸ਼ਾਮ ਸ੍ਰੀ ਆਨੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਮੰਗੇਵਾਲ ਕੋਲ ਤਕਰੀਬਨ ਇੱਕ ਦਰਜਨ ਗਊਆਂ ਨਾਲ ਭਰਿਆ ਹੋਇਆ ਟਰੱਕ ਫੜਿਆ ਅਤੇ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਗਊਆਂ ਦੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਢੁਕਵੀਂ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਹੋਰ ਕੀ ਜਾਣਕਾਰੀ ਹੈ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਤੋਂ ਆਏ ਹੋ ਤੇ ਕੀ ਇੱਥੇ ਜਿਹੜਾ ਹੁਣ ਹੋਇਆ ਮੇਰੇ ਕੋਲ?
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼ ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਗੱਡੀ ਖੜੀ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਬਦਨਾਮ ਪਿੰਡ ਹੈ ਇੱਕ ਦਾਊਵਾਲ, ਉੱਥੇ ਦੇ ਤਸਕਰ ਨੇ ਗੱਡੀ ਭਰਵਾਈ ਹੈ ਜੀ, ਤੇ ਇਹ ਗੱਡੀ ਜੰਮੂ ਜਾਣੀ ਹੈ ਕਸ਼ਮੀਰ, ਤੇ ਉਸ ਰੂਟ ਦੇ ਉੱਤੇ ਸ਼੍ਰੀ ਅਮਰਨਾਥ ਯਾਤਰਾ ਚੱਲਣ ਕਰਕੇ ਉਹ ਰੂਟ ਬੰਦ ਹੈ। ਤਸਕਰੀ ਦਾ ਜਿਹੜਾ ਕੰਮ ਹੈ ਉਸ ਰੂਟ ਦੇ ਉੱਤੇ ਨਹੀਂ ਕਰਿਆ ਕਰ ਰਹੇ, ਡਰਦੇ ਨੇ। ਇਸ ਕਰਕੇ ਇਹ ਪੰਜਾਬ ਦੇ ਵਿੱਚ ਦੀ ਘੁੰਮਦਾ ਘੁਮਾਉਂਦਾ ਇੱਧਰ ਨੂੰ ਹੋ ਕੇ ਆ ਅਨੰਦਪੁਰ ਸਾਹਿਬ ਦੇ ਨਾਲ ਜਿਹੜੇ ਫਾਟਕ ਨੇ ਉੱਥੇ ਫਾਟਕਾਂ ਦੇ ਤੋਂ ਅਸੀਂ ਖੜੇ ਸੀ, ਇਹਦੀ ਸਾਡੀ ਵੇਟ ਕਰ ਰਹੇ ਸੀ।
ਗੰਪਰ
ਉੱਥੋਂ ਆਇਆ ਤਾਂ ਅਸੀਂ ਮਗਰ ਲੱਗੇ ਆ, ਤਾਂ ਇਹਨੇ ਪਿੱਛੇ ਬ੍ਰੇਕ ਮਾਰੀ, ਇੱਕ ਬੰਦਾ ਇਹਦੇ ਨਾਲ ਦਾ ਪਿੱਛੇ ਉਤਰ ਕੇ ਭੱਜ ਗਿਆ ਤੇ ਦੂਸਰੀ ਇਹਨੇ ਇੱਥੇ ਬ੍ਰੇਕ ਮਾਰ ਕੇ ਡਰਾਈਵਰ ਵੀ ਇੱਧਰ ਨੂੰ ਭੱਜ ਗਿਆ। ਇਹਦੇ 'ਚ ਚੌਦਾਂ ਤੋਂ ਪੰਦਰਾਂ ਗਊਆਂ ਨੇ, ਬਾਕੀ ਗਿਣਤੀ ਹੋਈ ਤੇ ਕਲੀਅਰ ਹੋ ਜਾਊਗਾ ਵੀ ਕਿੰਨੀਆਂ ਨੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਟਿਆਲੇ ਦਾ ਰਹਿਣ ਵਾਲਾ ਜੀ।
ਕਿਵੇਂ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਸਾਡੇ ਕੋਲ ਇਨਫੋਰਮੇਸ਼ਨ ਆ ਗਈ ਕਿਉਂਕਿ ਅਸੀਂ ਕੰਮ ਇਹੀ ਕਰਦੇ ਹਾਂ ਜੀ।
ਠੀਕ ਹੈ ਜੀ।
ਸੰਯੁਕਤ ਗਊ ਰਕਸ਼ਾ ਦਲ ਤੋਂ ਅਸੀਂ ਅਸੀਂ ਗਊਆਂ ਦੀ ਰੱਖਿਆ ਦਾ ਹੀ ਕੰਮ ਕਰਦੇ ਹਾਂ।
ਜੀ। ਇਹ ਕਿੱਥੋਂ ਗੱਡੀ ਜਿਹੜੀ ਭਰੀ ਗਈ ਹੈ?
ਇਹ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਜੀ ਦਾਊਵਾਲ।
ਇਹ ਜਾਨਵਰ ਵੀ ਜਿਹੜੇ ਹੈਗੇ ਉੱਥੋਂ ਹੀ ਇਹ?
ਗੱਡੀ ਉੱਥੋਂ ਹੀ ਭਰੀ ਹੈ, ਹੁਣ ਇਹਨਾਂ ਨੇ ਕਿੱਥੋਂ ਕਲੈਕਟ ਕੀਤੇ ਨੇ ਉਹ ਦੱਸਣਗੇ ਜੀ।
ਗੱਡੀ ਉਹਨਾਂ ਦੇ ਨਾਮ ਤੇ, ਤੁਹਾਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ?
ਨਹੀਂ ਪਤਾ ਜੀ ਗੱਡੀ ਕਿਹਦੇ ਨਾਲ।
ਤੁਸੀਂ ਇਸ ਚੀਜ਼ ਡੈਮ ਸ਼ੋਰ ਹੋ ਕਿ ਤੁਸੀਂ ਨਾਮ ਲੈ ਰਹੇ ਹੋ ਦੋ ਬੰਦਿਆਂ ਦਾ?
ਹਾਂਜੀ, ਹਾਂ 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 ਬਿਲਕੁਲ ਬਿਲਕੁਲ।
ਠੀਕ ਹੈ, ਤੇ ਹੁਣ ਉਸ ਤੋਂ ਬਾਅਦ ਦੀ ਕੀ ਕਾਰਵਾਈ ਕਰ ਰਹੇ ਹੋ?
ਥਾਣੇ ਲੈ ਕੇ ਚੱਲੇ ਆ ਜੀ, ਪਰਚਾ ਦਰਜ ਕਰਾਵਾਂਗੇ ਤੇ ਗਊ ਧਨ ਨੂੰ ਜਿਹੜਾ ਗਊਸ਼ਾਲਾ 'ਚ ਸੰਭਾਲਿਆ ਜਾਏਗਾ।
ਜੀ। ਪੁਲਿਸ ਨੂੰ ਤੁਸੀਂ ਇਨਫੋਰਮੇਸ਼ਨ ਇਹਦੇ ਬਾਰੇ ਦੇਤੀ? ਪੁਲਿਸ ਪਹੁੰਚ ਚੁੱਕੀ?
ਦੇਤੀ ਜੀ, ਪੁਲਿਸ ਪਹੁੰਚ ਚੁੱਕੀ ਹੈ ਜੀ।
ਕਿੰਨੇ ਕੁ ਇਹਦੇ ਵਿੱਚ ਇਸ ਸਮੇਂ ਗਊਆਂ ਜਿਹੜੀਆਂ ਹੈਗੀਆਂ ਨੇ?
ਚੌਦਾਂ ਜਾਂ ਪੰਦਰਾਂ ਦੇ ਨੀਅਰ ਅਬਾਊਟ ਨੇ।
ਸਲਾਟਰ ਹਾਊਸ ਦੇ ਵਿੱਚ ਜਾਣੀਆਂ ਸੀਗੀਆਂ ਜੀ?
ਜੀ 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 ਜੀ।
ਕਿਸ ਲੈਵਲ ਤੇ ਪੰਜਾਬ ਦੇ ਵਿੱਚ ਜਿਹੜਾ ਕੰਮ ਹੋ ਰਿਹਾ? ਕਿਉਂਕਿ ਅੱਗੇ ਵੀ ਤੁਸੀਂ ਤੁਹਾਡਾ ਜਿਹੜਾ ਗਊ ਰੱਖਿਆ ਦਲ ਜਿਹੜਾ ਹੈਗਾ ਉਹ ਕਰਦਾ ਪੰਜਾਬ ਤੋਂ।
ਇਹ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਬਹੁਤ ਹਾਈ ਲੈਵਲ ਤੇ ਇਹ ਕੰਮ ਪੰਜਾਬ 'ਚ ਚੱਲ ਰਿਹਾ ਹੈ। ਸਰਕਾਰ ਦੀ ਮਨਸ਼ਾ ਹੈਗੀ ਆ ਪਰ ਨੀਅਤ ਨਹੀਂ ਹੈਗੀ। ਸਿਸਟਮ ਹੈਗਾ ਇਹਨਾਂ ਕੋਲੇ, ਨੀਅਤ ਨਹੀਂ ਹੈਗੀ। ਕਾਊ ਪ੍ਰੋਟੈਕਸ਼ਨ ਸੈੱਲ ਬਣੇ ਹੋਏ ਨੇ, ਐਕਟੀਵੇਟ ਨਹੀਂ ਕੀਤੇ ਹੋਏ। ਨੋਡਲ ਅਫਸਰ ਲੱਗੇ ਹੋਏ ਨੇ, ਕਿਸੇ ਨੂੰ ਨਾਮ ਨਹੀਂ ਪਤਾ, ਕੋਈ ਉਹਨਾਂ ਦਾ ਪ੍ਰਚਾਰ ਨਹੀਂ ਹੈ। ਤੇ ਪੁਰਾਣੀਆਂ ਪਾਲਿਸੀਆਂ ਬਣੀਆਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਠੰਡੇ ਬਸਤੇ 'ਚ ਪਾਇਆ ਹੋਇਆ।
ਕੀ ਹੁਣ ਮੰਗ ਕੀ ਕਰਦੇ ਹੋ ਸਰ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਗਊ ਤਸਕਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਜੋ ਬੇਅਦਬੀਆਂ ਦਾ ਕਾਨੂੰਨ ਸਰਕਾਰ ਬਣਾਉਣ ਜਾ ਰਹੀ ਹੈ, ਉਸ ਕਾਨੂੰਨ ਦੇ ਵਿੱਚ ਗਊ ਮਾਤਾ ਨੂੰ ਵੀ ਸ਼ਾਮਲ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੀ ਅੱਧੀ ਆਬਾਦੀ ਦਾ ਆਧਾਰ ਹੈ।
ਜੀ।
ਅੱਧੀ ਕੀ, ਪੂਰੀ ਦਾ ਹੀ ਕਹਿ ਲਈਏ। ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਹਰ ਕਿਸੇ ਨੂੰ ਗਊ ਨਾਲ ਹਮਦਰਦੀ ਹੈ, ਗਊ ਨਾਲ ਮੁਹੱਬਤ ਹੈ ਤੇ ਗਊ ਦੀ ਆਦਰ ਕਰਦੇ ਨੇ। ਤੇ ਇਹਨੂੰ ਵੀ ਬੇਅਦਬੀ ਦੇ ਕਾਨੂੰਨ ਦੇ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕਿ ਇਹਨਾਂ ਦੀ ਜੋ ਤਸਕਰੀ, ਇਹਨਾਂ ਦੀ ਜੋ ਹੱਤਿਆ ਪੰਜਾਬ ਦੇ ਅੰਦਰ ਹੋ ਰਹੀ ਹੈ, ਉਹ ਬੰਦ ਹੋ ਸਕੇ। ਦੋ ਬੰਦੇ ਸੀਗੇ ਜੀ, ਦੋਨੋਂ ਭੱਜ ਗਏ।
ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਬਹੁਤ ਰਸ਼ ਸੀਗਾ ਤੇ ਅਸੀਂ ਇੱਥੇ ਰੁਕੇ ਜਾਂ ਦੇਖਿਆ ਤੇ ਇੱਥੇ ਗਊ ਰਕਸ਼ਾ ਦਲ ਵਾਲਿਆਂ ਦਾ ਜਿਹੜੇ ਪ੍ਰਧਾਨ ਜੀ ਸੀਗੇ, ਉਹਨਾਂ ਨੇ ਇੱਕ ਟਰੱਕ ਰੋਕਿਆ ਸੀਗਾ ਤੇ ਜਿਸ ਦੇ ਵਿੱਚ ਬਾਰਾਂ ਚੌਦਾਂ ਗਊਆਂ ਬੜੀਆਂ ਮਤਲਬ ਜਿਸ ਤਰ੍ਹਾਂ ਪਤਾ ਨਹੀਂ ਭੁੱਖੀਆਂ ਥਿਆਈਆਂ ਬੈਠੀਆਂ ਸੀਗੀਆਂ। ਅਸੀਂ ਵੀ ਦੇਖੀਆਂ, ਉਸ ਟਰੱਕ ਦੇ ਵਿੱਚ ਗਊਆਂ ਸੀਗੀਆਂ ਤੇ ਉਹ ਗਊਆਂ ਲੈ ਕੇ ਜਿਹੜਾ ਹੈ ਉਹ ਕੁਝ ਬੰਦੇ ਸਲਾਟਰ ਹਾਊਸ ਲੈ ਕੇ ਜਾ ਰਿਹਾ। ਜੋ ਉਹਨਾਂ ਨੇ ਦੱਸਿਆ ਕਿ ਇਹ ਗਊਆਂ ਗੁਰਦਾਸਪੁਰ ਤੋਂ ਲੈ ਕੇ ਤੇ ਸ਼੍ਰੀਨਗਰ ਲਈ ਉਹ ਲੈ ਕੇ ਜਾ ਰਹੇ ਸਨ ਤੇ ਅੱਜ ਕੱਲ ਪਹਿਲਾਂ ਕਹਿੰਦੇ ਉਧਰੋਂ ਜਾ ਰਹੀਆਂ ਜਾਂਦੀਆਂ ਸੀਗੀਆਂ ਵਾਇਆ ਆਪਣਾ ਪਠਾਨਕੋਟ ਸਾਈਡ, ਲੇਕਿਨ ਉਧਰੋਂ ਅੱਜ ਕੱਲ ਅਮਰਨਾਥ ਯਾਤਰਾ ਚੱਲ ਰਹੀ ਹੈ, ਇਸ ਕਰਕੇ ਉਹ ਜਿਹੜੇ ਹੈਗੇ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ, ਕਿਉਂਕਿ ਉਹਨਾਂ ਨੇ ਗਊ ਰਕਸ਼ਾ ਦਲ ਵਾਲੇ ਕਹਿੰਦੇ ਕਿ ਸਾਡੀ ਉਸ ਰਸਤੇ ਤੇ ਨਜ਼ਰ ਰਹਿੰਦੀ ਹੈਗੀ, ਲੇਕਿਨ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ ਕਿਉਂਕਿ ਉਧਰ ਅਮਰਨਾਥ ਯਾਤਰਾ ਚੱਲ ਰਹੀ ਹੈ, ਚੈਕਿੰਗ ਹੁੰਦੀ ਹੈ ਤੇ ਇਸ ਕਰਕੇ ਇਸ ਰਸਤੇ ਨੂੰ ਸੇਫ ਸਮਝਦੇ ਹੋਏ ਉਹਨਾਂ ਨੇ ਇੱਧਰੋਂ ਲਿਜਾਣ ਦੀ ਕੋਸ਼ਿਸ਼ ਕੀਤੀ। ਪਰ ਦੇਖੋ, ਤੁਸੀਂ ਕਹਿੰਦੇ ਹਿੰਦੂ ਸਮਾਜ ਕਿਹਾ, ਮੈਂ ਕਹਾਂ ਚਾਹੇ ਸਿੱਖ ਹੈ ਚਾਹੇ ਹਿੰਦੂ, ਆਪਾਂ ਸਾਰੇ ਹੀ ਜਿਹੜਾ ਹੈ ਦੇਖੋ ਗਊ ਦਾ ਪਹਿਲਾਂ ਦੁੱਧ ਪੀਂਦੇ, ਠੀਕ ਅੱਜ ਸਮੇਂ ਦੇ ਨਾਲ ਬਛੜਿਆਂ ਨੇ ਉਹ ਹਲ ਜੋਤ ਦੇ ਗਏ, ਖੇਤੀ ਕਰਦੇ ਸੀ, ਸਾਰਾ ਜਿਹੜਾ ਸਾਡੀ ਜਿਹੜੀ ਅਰਥ ਵਿਵਸਥਾ ਉਹ ਟਿਕੀ ਇਹਦੇ ਤੇ ਸੀਗੀ, ਕਿਉਂਕਿ ਗਊ ਮਾਤਾ ਦਾ ਦੁੱਧ ਪੀਣਾ, ਬਛੜੇ ਵੇਚ ਲੈਣੇ, ਬੱਛੀਆਂ ਵੇਚ ਲੈਣੀਆਂ, ਅੱਗੇ ਬੈਲ ਤਿਆਰ ਹੋਣੇ, ਹਲ ਬਾਣੇ, ਹਲਟ ਚਲਾਣੇ, ਸਾਰਾ ਕੰਮ ਹੀ ਇਹਦੇ ਪਰ ਸੀਗਾ।
ਇਹ ਗਊ ਅਹ, ਦੇ ਬਾਰੇ
ਲੇਕਿਨ ਜਿਸ ਤਰ੍ਹਾਂ ਸਮੇਂ ਦੇ ਬਦਲਾਅ ਦੇ ਨਾਲ ਸਾਰਾ ਥੋੜਾ ਥੋੜਾ ਸਿਸਟਮ ਚੇਂਜ ਹੋਇਆ, ਇੱਧਰ ਵੀ ਟਰੈਕਟਰ ਮਸ਼ੀਨੀ ਯੁੱਗ ਆ ਗਿਆ ਤੇ ਅੱਜ ਗਊ ਨੂੰ ਜਿਹੜਾ ਹੈਗਾ ਉਹ ਦਰਜਾ ਮਾਂ ਦਾ ਦਰਜਾ ਦਿੱਤਾ ਵਾ ਸਾਡੇ ਪੀਰਾਂ ਫਕੀਰਾਂ ਨੇ, ਸੰਤਾਂ ਪੁਰਖਾਂ ਨੇ, ਮਹਾਂਪੁਰਖਾਂ ਨੇ ਪਿਛਲੇ ਜਨਮ ਦੇ ਵਿੱਚ, ਪਿਛਲੇ ਜ਼ਮਾਨਿਆਂ ਦੇ ਵਿੱਚ। ਲੇਕਿਨ ਅੱਜ ਜਿਹੜਾ ਹੈ ਉਹ ਕੁਝ ਲੋਕ ਨਜਾਇਜ਼ ਫਾਇਦਾ ਲੈ ਕੇ ਇਹਨਾਂ ਨੂੰ ਸਲਾਟਰ ਹਾਊਸ ਦੇ ਵਿੱਚ ਆਪਣੇ ਕੁਝ ਕੰਮਾਂ ਲਈ, ਆਪਣੇ ਵਾਸਤੇ ਜ਼ਿਆਦਾ ਧਨ ਕਮਾਉਣ ਲਈ, ਰਾਤੋਂ ਰਾਤ ਜਿਹੜਾ ਹੈਗਾ ਅਮੀਰ ਹੋਣ ਵਾਸਤੇ ਇਹੋ ਜਿਹੇ ਕੋਝੇ ਕੰਮ ਕਰ ਰਹੇ ਹਨ ਤੇ ਇਹਨਾਂ ਨੂੰ ਸਲਾਟਰ ਹਾਊਸ ਦੇ ਵਿੱਚ ਵੇਚ ਕੇ ਵੇਚ ਕੇ ਤੇ ਉਹਦਾ ਵੱਧ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹਨ।
ਸਰਕਾਰ ਦੀ ਜਿਹੜੀ ਢਿੱਲੀ ਕਹਿਣਾ ਚਾਹੁੰਦੇ?
ਆ ਜਿਸ ਤਰ੍ਹਾਂ ਅਸੀਂ ਇਹਨਾਂ ਦੇ ਜਿਹੜੇ ਗਊ ਰਕਸ਼ਾ ਦਲ ਦੇ ਪ੍ਰਧਾਨ ਜੀ ਨਾਲ ਹੁਣ ਮੈਂ ਇੱਥੇ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਸਰਕਾਰ ਦੀ ਜਿਹੜੀ ਹੈ, ਜਿਸ ਦਿਨ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਵੀ ਹੈ, ਉਸ ਦਿਨ ਤੋਂ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਗਾ ਜਿਹੜਾ ਹੈਗਾ ਗਊਆਂ ਦਾ ਜਿਹੜੀ ਤਸਕਰੀ ਦਾ ਮਸਲਾ ਹੈਗਾ, ਉਹ ਕਹਿੰਦੇ ਬਹੁਤ ਜ਼ਿਆਦਾ ਵੱਧ ਚੁੱਕਾ। ਔਰ ਇਹ ਬਹੁਤ ਤੁਸੀਂ ਦੇਖਿਆ ਹੋਣਾ ਪਿੱਛੇ ਫਗਵਾੜਾ ਫੜ ਹੋਇਆਗਾ, ਪੈਕ ਕੀਤਾ ਵਾ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਫੜਿਆਗਾ।
ਅੰਮ੍ਰਿਤਸਰ ਵੀ ਫੜ ਲਿਆ ਜੀ ਉੱਥੇ।
ਸਰਕਾਰ ਕਿੱਥੇ ਸੁੱਤੀ ਪਈ ਹੈ? ਸਰਕਾਰ ਜਿਹੜਾ ਹੈਗਾ ਗਊ ਸੈਸ ਲੈਂਦੀ ਹੈਗੀ, ਪਰ ਸਰਕਾਰ ਅਸੀਂ ਤਾਂ ਕਹਿੰਦੇ ਸੁੱਤੀ ਕਿੱਥੇ ਪਈ ਹੈ? ਇੰਨੇ ਗਊ ਧਨ ਦੀ ਜਿਹੜੀ ਹੈ ਬੇਕਦਰੀ ਕਿਉਂ ਹੋ ਰਹੀ ਹੈ ਜਦੋਂ ਕਿ ਗੁਰਦਾ- ਸਰਕਾਰ ਇਹਦੇ ਉੱਪਰ ਟੈਕਸ ਲੈ ਰਹੀ ਹੈ?
ਸਾਨੂੰ ਨਾ ਜੀ ਥਾਣੇ ਫੋਨ ਗਿਆ ਸੀ ਕਿ ਗਊਆਂ ਨਾਲ ਭਰਿਆ ਟਰੱਕ ਆ ਰਿਹਾ ਸੀ ਕਿਸੇ ਪਾਸਿਓਂ ਤੇ ਆਪਣੇ ਆਹ ਭਾਈ ਸਾਹਿਬ ਸ਼ਿਵ ਸੈਨਾ ਵਾਲੇ ਨੇ ਇਹਨਾਂ ਨੇ ਘੇਰਿਆ ਹੋਇਆ ਤੇ ਬੰਦੇ ਭੱਜ ਗਏ ਜਿਹੜੇ ਡਰਾਈਵਰ ਸੀ ਤੇ ਟਰੱਕ ਖੜਾ ਹੈ ਕੈਂਟਰ, ਅਸੀਂ ਕੈਂਟਰ ਦਾ ਆਏ ਤੇ ਵਿੱਚ ਗਊਆਂ ਲੋਡ ਨੇ।
ਜੀ। ਇਸ ਸਮੇਂ ਕਿੱਥੇ ਟਰੱਕ ਜਿਹੜਾ ਤੁਸੀਂ ਫੜਿਆ ਜੀ?
ਆ ਖੜਾ ਜੀ ਟਰੱਕ।
ਨਹੀਂ, ਇਲਾਕਾ ਕੀ ਹੈ ਤੁਸੀਂ?
ਇਹ ਮੰਗੇ ਵਾਲਾ ਤੇ ਲਾਗੇ ਨੇੜੇ ਮੰਗੂ ਅਹ, ਮੰਗੂਵਾਲ।
ਮੰਗੇ ਠੀਕ ਹੈ। ਕਿੰਨ ਕਿੰਨੀਆਂ ਕੁ ਗਊਆਂ ਇਹਦੇ ਵਿੱਚ ਇਸ ਸਮੇਂ ਜਿਹੜੀਆਂ ਹੈਗੀਆਂ?
ਉਹਨੇ ਲਾ ਕੇ ਪ- ਪੂਰਾ ਗਿਣਤੀ ਦਾ ਲਾ ਕੇ ਹੋਣੀ ਜੀ।
ਮੋਟਾ ਮੋਟਾ ਅੰਦਾਜ਼ਾ ਕੋਈ?
ਉਹ ਉਹ ਬਾਰਾਂ ਜਾਂ ਤੇਰਾਂ ਹੋਣਗੀਆਂ। ਇਹਨੂੰ ਹੁਣ ਲਾ ਕੇ ਨਾ ਜੀ ਗਊਸ਼ਾਲਾ ਪਹਿਲਾਂ ਪਾਣੀ ਪੂਣੀ ਇਹਨਾਂ ਨੂੰ ਗਊਆਂ ਨੂੰ ਪਿਲਾ ਕੇ ਖਾ ਕੇ ਜੋ ਬਣਦੀ ਕਾਰਵਾਈ ਆਪਾਂ ਇਹਨਾਂ ਦੇ ਬਿਆਨਾਂ ਤੇ ਕਰ
ਜਿਹੜੇ ਦੋਸ਼ੀ ਇਸ ਮਾਮਲੇ ਦੇ ਵਿੱਚ ਅਸਲੀ ਜੜ੍ਹਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਤੱਕ?
ਜੋ ਉਹ ਤਾਂ ਦੇਖੋ ਟਰੱਕ ਹੈਗਾ ਜਿਹਦਾ ਹੈਗਾ ਮਾਲਕ ਹੈ, ਉੱਥੇ ਤੱਕ ਪਹੁੰਚ ਕਰਕੇ ਸਾਰੇ ਅਸੀਂ ਕਰ ਲੈਣੇ।
ਠੀਕ ਹੈ।